ਸਤਿ ਸ਼੍ਰੀ ਅਕਾਲ ਸਟੂਡੈਂਟਸ, ਮੈਂ Harwinder Kaur ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਆਪਾਂ ਕਰ ਰਹੇ ਹਾਂ ਜੀ reasoning ਦੀ ਸੀਰੀਜ਼ ਦੀ ALPHABET SERIES ਕਰ ਰਹੇ ਹਾਂ ਜੀ, ਪ੍ਰੈਕਟਿਸ ਕੁਐਸਚਨ ਉਹਦੇ ਕਰ ਰਹੇ ਹਾਂ। ਤਾਂ ਸਟੂਡੈਂਟਸ, ਸਟਾਰਟ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਣਾ ਕੁਐਸਚਨ ਹੈ ਜੀ, ਇਹ ਦੇਖੋ ਕੇ ਹੈ, ਏ ਐਮ ਏ ਐਲ, ਠੀਕ ਹੈ ਜੀ। ਇਹਦੇ 'ਚ ਫੇਰ ਉਹੀ ਰਿਪੀਟ ਹੋ ਰਿਹਾ, ਤਾਂ ਆਪਾਂ ਕੀ ਕਰਦੇ ਹਾਂ, ਐਲ ਨੂੰ ਐਲ, ਇੱਥੇ ਐਲ ਲਾਸਟ ਦੇ ਵਿੱਚ ਸੀ, ਇੱਧਰ ਫਸਟ ਨੰਬਰ ਤੇ ਆ ਜਾਊਗਾ, ਠੀਕ ਹੈ ਜੀ। ਇੱਥੇ ਸੈਕਿੰਡ ਸੀਗਾ ਲਾਸਟ ਤੇ ਇੱਥੇ ਸੈਕਿੰਡ ਤੇ ਆ ਜਿਆ। ਐਮ ਇੱਥੇ ਇੱਥੇ ਆ ਗਿਆ ਤੇ ਜੀ ਏ ਇੱਥੇ ਆ ਗਿਆ, ਤੇ ਆਪਣਾ ਜਿਹੜਾ ਕੇ ਹੈ ਉਹ ਇੱਥੇ ਫਸਟ ਤੇ ਸੀ ਜੀ, ਇੱਥੇ ਲਾਸਟ ਤੇ ਆ ਗਿਆ, ਤੇ ਇੱਥੇ ਆਨਸਰ ਆਊਗਾ ਆਪਣਾ ਕੇ। ਤਾਂ ਸਟੂਡੈਂਟਸ, ਇਹਦਾ ਆਨਸਰ ਹੈ ਜੀ ਕੇ, ਠੀਕ ਹੈ ਜੀ। ਨੈਕਸਟ ਸਟੂਡੈਂਟਸ, ਆਪਣੇ ਕੋਲ ਇਹਦੇ ਵਿੱਚ ਕੀ ਹੋ ਰਿਹਾ, ਜਿਵੇਂ ਏ ਦੀ ਵੈਲਿਊ ਵਨ ਹੈ, ਠੀਕ ਹੈ ਜੀ, ਸੀ ਦੀ ਵੈਲਿਊ ਹੈਗੀ ਥ੍ਰੀ, ਈ ਦੀ ਵੈਲਿਊ ਫਾਈਵ ਹੈ ਤੇ ਜੀ ਦੀ ਵੈਲਿਊ ਸੈਵਨ ਹੈ ਤੇ ਆਈ ਦੀ ਵੈਲਿਊ ਹੈਗੀ ਨਾਈਨ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਜੀ ਸਟੂਡੈਂਟਸ, ਆਪਣੇ ਕੋਲ ਟੂ ਪਲੱਸ ਹੋ ਰਿਹਾ ਜੀ, ਟੂ ਪਲੱਸ ਹੋ ਰਿਹਾ ਜੀ ਸਭ ਦੇ ਵਿੱਚ, ਠੀਕ ਹੈ ਜੀ। ਇੱਥੇ ਵੀ ਟੂ ਪਲੱਸ ਹੋ ਰਿਹਾ, ਤਾਂ ਫਿਰ ਆਪਾਂ ਜਦੋਂ ਨਾਈਨ ਦੇ ਵਿੱਚ ਟੂ ਪਲੱਸ ਕਰਾਂਗੇ ਤੇ ਜੀ ਉਹ ਇਲੈਵਨ ਆ ਜਾਏਗਾ, ਤੇ ਇਲੈਵਨ ਤੇ ਆਪਣੀ ਕੇ ਹੁੰਦਾ ਹੈ ਜੀ, ਇਲੈਵਨ ਤੇ ਆਪਣਾ ਹੁੰਦਾ ਹੈ ਜੀ ਕੇ। ਤਾਂ ਦੂਸਰੇ ਨੰਬਰ ਤੇ ਵੀ ਕੇ, ਫਸਟ ਦਾ ਵੀ ਆਨਸਰ ਕੇ ਸੀ, ਠੀਕ ਹੈ ਜੀ। ਤੇ ਸਟੂਡੈਂਟਸ, ਤੁਸੀਂ ਆਪਣੀ ਨੋਟਬੁੱਕ ਦੇ ਨਾਲ ਦੀ ਨਾਲ ਇਹਨੂੰ ਰਾਈਟ ਡਾਊਨ ਕਰ ਸਕਦੇ ਹੋ। ਇਹ ਪ੍ਰੈਕਟਿਸ ਸੀਰੀਜ਼ ਹੈ, ਇਹਦੇ ਨਾਲ ਪ੍ਰੈਕਟਿਸ ਕਰਕੇ ਤੁਹਾਡੀ ਜਿਹੜੀ ਸਕਿੱਲਸ ਹੋਰ ਇੰਪਰੂਵ ਹੋ ਜਾਣਗੀਆਂ ਇਹਦੇ ਵਿੱਚ। ਤੇ ਨੈਕਸਟ is students, ਦੇਖੋ ਇੱਥੇ ਸੋਲਾਂ ਹੈ ਜੀ, ਪੀ ਦਾ ਵੈਲਿਊ ਸੋਲਾਂ ਹੈ, ਚੌਦਾਂ ਤੇ ਬਾਰਾਂ ਪਲੱਸ ਦਸ, ਤੇ ਜੀ ਇੱਥੇ ਆਪਾਂ ਪਤਾ ਕਰਨਾ ਹੈ ਕਿ ਕੀ ਹੈ, ਠੀਕ ਹੈ ਜੀ। ਅੱਗੇ ਐਫ ਮਤਲਬ ਸਿਕਸ ਐਂਡ ਫੋਰ, ਠੀਕ ਹੈ ਜੀ। ਤੇ ਸਟੂਡੈਂਟਸ, ਇੱਥੋਂ ਆਪਾਂ ਨੂੰ ਪੂਰਾ ਪਤਾ ਲੱਗ ਰਿਹਾ ਕਿ ਇਹਦੇ ਵਿੱਚ ਇਹ ਜਿਹੜੀ ਸੀਰੀਜ਼ ਹੈ ਇਹ ਹੈਗੀ ਹੈ ਜੀ ਜਾ ਰਹੀ ਹੈ ਡਿਸੈਂਡਿੰਗ ਆਰਡਰ ਦੇ ਵਿੱਚ ਆ ਰਹੀ ਹੈ, ਮਤਲਬ ਕਿ ਘਟ ਰਹੀ ਹੈ। ਤਾਂ ਆਪਾਂ ਨੂੰ ਪਤਾ ਹੈ ਕਿ ਕੁਛ ਇੱਥੇ ਮਾਈਨਸ ਹੋ ਰਿਹਾ ਹੋਊਗਾ, ਤੇ ਆਪਾਂ ਦੋ ਮਾਈਨਸ ਕਰਕੇ ਦੇਖਦੇ ਹਾਂ ਜੀ, ਇੱਥੇ ਸਭ ਦੇ ਵਿੱਚ ਦੋ ਮਾਈਨਸ ਹੋ ਰਿਹਾ, ਠੀਕ ਹੈ ਜੀ। ਬਾਰਾਂ ਵਿੱਚੋਂ ਦੋ ਤੇ ਦਸ ਆ ਗਿਆ, ਤੇ ਤੇ ਦਸ ਦੇ ਵਿੱਚੋਂ ਆਪਾਂ ਦੋ ਕੱਢਦੇ ਹਾਂ ਤੇ ਇੱਥੇ ਅੱਠ ਆ ਜਾਂਦਾ, ਤੇ ਜੀ ਅੱਠ ਹੁੰਦਾ ਹੈ ਮਤਲਬ ਕਿ ਆਪਣਾ ਐਚ ਆਨਸਰ, ਠੀਕ ਹੈ ਜੀ। ਤੇ ਇਹਦੇ ਆਪਣਾ ਆਊਗਾ ਐਚ, ਠੀਕ ਹੈ। ਤੇ ਸਟੂਡੈਂਟਸ, ਨੈਕਸਟ ਆਪਣੇ ਕੋਲ ਜੀ ਫੋਰ ਨੰਬਰ ਹੈ ਜੀ, ਇਹਦੇ 'ਚ ਹੈਗਾ ਜੀ ਵਾਈ, ਵਾਈ ਆਪਣਾ ਹੈਗਾ ਜੀ ਟਵੰਟੀ ਫਾਈਵ, ਠੀਕ ਹੈ, ਤੇ ਐਕਸ ਹੈਗਾ ਆਪਣੇ ਕੋਲ ਟਵੰਟੀ ਫੋਰ, ਠੀਕ ਹੈ ਜੀ। ਫਿਰ ਆਪਣੇ ਕੋਲ ਟਵੰਟੀ ਟੂ ਆ ਰਿਹਾ ਤੇ ਇੱਕ ਆਪਣੇ ਕੋਲ ਹੈ ਉੱਨੀ, ਠੀਕ ਹੈ ਜੀ। ਫਿਰ ਆਪਣੇ ਕੋਲ ਆ ਰਿਹਾ ਪੰਦਰਾਂ, ਠੀਕ ਹੈ ਜੀ। ਉਹ ਤਾਂ ਹੁਣ ਇੱਥੇ ਆਪਾਂ ਦੇਖਣਾ ਹੈ ਕਿ ਆਪਣੇ ਕੋਲ ਕੀ ਹੋ ਰਿਹਾ ਸਟੂਡੈਂਟਸ। ਇੱਥੇ ਆਪਣੇ ਕੋਲ ਹੋ ਰਿਹਾ ਜੀ, ਇੱਥੇ ਪਹਿਲਾਂ ਆਪਣੇ ਕੋਲ ਇੱਕ ਮਾਈਨਸ ਹੋ ਰਿਹਾ, ਠੀਕ ਹੈ ਜੀ। ਕੀ ਹੋ ਰਿਹਾ? ਮਾਈਨਸ ਹੋ ਰਿਹਾ। ਅੱਗੇ ਆਪਣੇ ਕੋਲ ਦੋ ਮਾਈਨਸ ਹੋ ਰਿਹਾ ਜੀ, ਅੱਗੇ ਆਪਣੇ ਕੋਲ ਤਿੰਨ ਮਾਈਨਸ ਹੋ ਰਿਹਾ, ਠੀਕ ਹੈ ਜੀ। ਅੱਗੇ ਆਪਣੇ ਕੋਲ ਚਾਰ ਮਾਈਨਸ ਹੋ ਰਿਹਾ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਪੰਦਰਾਂ ਦੇ ਵਿੱਚੋਂ ਪੰਜ ਮਾਈਨਸ ਕਰਕੇ ਆਪਣੇ ਕੋਲ ਜੋ ਦਸ ਹੈ ਉਹ ਆਨਸਰ ਆ ਜਾਏਗਾ। ਇੱਥੇ ਆਪਣਾ ਦਸ ਆਏਗਾ ਤੇ ਦਸ ਤੇ ਆਪਣਾ ਜੇ ਆਨਸਰ ਹੁੰਦਾ ਹੈ, ਠੀਕ ਹੈ ਜੀ। ਤਾਂ ਆਪਣਾ ਆਨਸਰ ਆਏਗਾ ਜੀ ਜੇ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ ਛੇ ਨੰਬਰ ਦਾ, ਇਹਦੇ 'ਚ ਦੇਖੋ, ਸੌਰੀ ਪੰਜ ਨੰਬਰ ਦਾ, ਇਹਦੇ 'ਚ ਦੇਖੋ ਸਟੂਡੈਂਟਸ, A ਆ, A the value one ਹੈ, ਠੀਕ ਹੈ ਜੀ, D ਦੀ ਵੈਲਿਊ ਫੋਰ ਹੈ, G ਦੀ ਵੈਲਿਊ ਹੈਗੀ ਆਪਣੇ ਕੋਲ ਸੱਤ, J ਦਸ, M ਤੇਰਾਂ, ਸੋਲਾਂ, ਤੇ ਇੱਥੇ ਆਪਾਂ ਪਤਾ ਕਰਨਾ। ਇਹ ਸਟੂਡੈਂਟਸ ਤੁਹਾਨੂੰ ਨਾ ਪਤਾ ਯਾਦ ਕਰਨੇ ਪੈਣੇ ਆ ਇੰਜੋਟੀ ਟੈਕਨੀਕ ਦੇ ਨਾਲ, ਮੈਂ ਤੁਹਾਨੂੰ ਸਮਝਾਇਆ ਸੀ ਨਾ, ਉਸ ਤਰੀਕੇ ਨਾਲ ਤੁਹਾਨੂੰ ਇਹ ਯਾਦ ਕਰਨੇ ਪੈਣੇ ਆ ਸਾਰੇ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪਲੱਸ ਵਨ ਕਰ ਥ੍ਰੀ ਕਰਦੇ ਹਾਂ, ਇਹਦੇ ਵਿੱਚ ਵੀ ਆਪਾਂ ਪਲੱਸ ਥ੍ਰੀ ਕਰਦੇ ਹਾਂ ਜੀ, ਆਪਣੇ ਸੱਤ ਹੋ ਜਾਂਦਾ, ਇਹਦੇ 'ਚ ਦਸ ਹੋ ਜਾਂਦਾ, ਅਤੇ ਇਹਦੇ ਵਿੱਚ ਸਭ ਦੇ ਵਿੱਚ ਪਲੱਸ ਥ੍ਰੀ ਕੀਤਾ ਹੋਇਆ ਹੈ। ਅਤੇ ਜੀ ਆਪਾਂ ਲਾਸਟ 'ਤੇ ਇੱਥੇ ਪਲੱਸ ਥ੍ਰੀ ਕਰਕੇ ਦੇਖਦੇ ਹਾਂ, ਆਪਣੇ ਕੋਲ ਉੱਨੀ ਆਨਸਰ ਆ ਰਿਹਾ, ਤਾਂ it means ਜੋ ਆਪਣਾ ਆਨਸਰ ਹੈ ਜੀ ਉਹ ਐਸ ਹੈ, ਠੀਕ ਹੈ ਜੀ। ਇੱਥੇ ਐਸ ਆਏ ਐਸ ਆਏਗਾ, ਠੀਕ ਹੈ ਜੀ ਇੱਥੇ। ਅਤੇ ਨੈਕਸਟ is students ਛੇ ਦਾ ਛੇ ਦਾ ਦੇਖਦੇ ਹਾਂ ਆਪਾਂ ਜੀ, ਛੱਬੀ ਆ ਗਿਆ ਜੀ, ਇੱਥੇ ਆਪਣੇ ਕੋਲ ਆ ਗਿਆ ਚੌਵੀ, ਇੱਥੇ ਆਪਣੇ ਕੋਲ ਆ ਗਿਆ ਬਾਈ, ਇੱਥੇ ਆਪਣੇ ਕੋਲ ਆ ਗਿਆ ਜੀ ਅੱਗੇ ਕਿਊ ਦਾ ਆਨਸਰ ਹੁੰਦਾ ਹੈ ਜੀ ਸਤਾਰਾਂ, ਠੀਕ ਹੈ ਜੀ। ਨੈਕਸਟ ਆਪਣੇ ਕੋਲ ਆ ਗਿਆ ਐਲ ਦਾ ਹੋ ਗਿਆ ਜੀ ਬਾਰਾਂ, ਤੇ ਆਪਾਂ ਅੱਗੇ ਪਤਾ ਕਰਨਾ ਕਿ ਕੀ ਆਊਗਾ। ਤਾਂ ਸਟੂਡੈਂਟਸ ਇੱਥੇ ਆਪਾਂ ਦੇਖ ਰਹੇ ਹਾਂ ਕਿ ਇੱਥੇ ਆਪਣੇ ਕੋਲ ਮਾਈਨਸ ਟੂ ਹੋ ਰਿਹਾ, ਇੱਥੇ ਆਪਣੇ ਕੋਲ ਮਾਈਨਸ ਥ੍ਰੀ ਹੋ ਰਿਹਾ, ਇੱਥੇ ਮਾਈਨਸ ਫੋਰ ਹੋ ਰਿਹਾ ਜੀ, ਅੱਗੇ ਮਾਈਨਸ ਹੋ ਰਿਹਾ ਜੀ ਫਾਈਵ। ਤਾਂ ਨੈਕਸਟ ਆਪਾਂ ਕਰਾਂਗੇ ਜੀ ਮਾਈਨਸ ਸਿਕਸ, ਤੇ ਆਪਣੇ ਕੋਲ ਸਿਕਸ ਆ ਜਾਏਗਾ, ਠੀਕ ਹੈ ਜੀ। ਤੇ ਆਪਣਾ ਇੱਥੇ ਆਨਸਰ ਆਏਗਾ ਜੀ ਐਫ, ਠੀਕ ਹੈ ਜੀ, ਕਿਉਂਕਿ ਐਫ ਦੀ ਜਿਹੜੀ ਪਲੇਸ ਵੈਲਿਊ ਹੁੰਦੀ ਹੈ ਉਹ ਸਿਕਸ ਹੁੰਦੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਕਰਨੇ ਆ ਸਟੂਡੈਂਟ ਜੀ ਸਾਰੇ ਸਵਾਲ। ਨੈਕਸਟ ਹੈ ਜੀ ਆਪਣੇ ਕੋਲ ਸੈਵਨ ਨੰਬਰ, ਇਹਦੇ ਵਿੱਚ ਦੇਖੋ ਜੀ ਟਵੰਟੀ ਸਿਕਸ ਆ ਰਿਹਾ ਜੀ ਸੈਵਨ ਤੇ, ਨੈਕਸਟ ਟਵੰਟੀ ਫੋਰ ਆ ਰਿਹਾ। ਨੈਕਸਟ ਆਪਣੇ ਕੋਲ ਪਤਾ ਕਰਨਾ ਹੈ, ਠੀਕ ਹੈ ਜੀ, ਆਪਾਂ ਪਤਾ ਕਰਨਾ ਹੈ। ਤੇ ਐਨ ਦੀ ਵੈਲਿਊ ਹੁੰਦੀ ਹੈ ਚੌਦਾਂ ਤੇ ਐਫ ਦੀ ਵੈਲਿਊ ਹੁੰਦੀ ਹੈ ਜੀ ਸਿਕਸ, ਠੀਕ ਹੈ ਸਟੂਡੈਂਟਸ। ਤੇ ਇੱਥੇ ਆਪਾਂ ਸਟੂਡੈਂਟਸ ਇਹਦੇ ਵਿੱਚੋਂ ਮਾਈਨਸ ਕੀਤੇ ਤਾਂ ਆਪਣੇ ਕੋਲ ਦੋ ਆਨਸਰ ਆ ਗਿਆ, ਠੀਕ ਹੈ ਜੀ। ਨੈਕਸਟ ਆਪਾਂ ਕਰਾਂਗੇ, ਇੱਥੇ ਵੀ ਆਪਾਂ ਨੂੰ ਨਹੀਂ ਪਤਾ ਕਿ ਕੀ ਆਏਗਾ, ਇੱਥੇ ਵੀ ਆਪਾਂ ਨੂੰ ਨਹੀਂ ਪਤਾ, ਬਟ ਆਪਾਂ ਨੂੰ ਇੱਥੇ ਪਤਾ ਹੈ ਕਿ ਜੇ ਇੱਥੇ ਮਾਈਨਸ ਅੱਠ ਆਏਗਾ, ਠੀਕ ਹੈ ਜੀ, ਤਾਂ it means ਕਿ ਜੇ ਇੱਥੇ ਮਾਈਨਸ ਚਾਰ ਐਂਡ ਇੱਥੇ ਮਾਈਨਸ ਮਾਈਨਸ ਸਿਕਸ ਹੋਏਗਾ ਤਾਂ ਹੀ ਇੱਥੇ ਅੱਠ ਆ ਸਕਦਾ, ਕਿਉਂਕਿ ਇਹਦਾ ਡਬਲ ਹੋ ਰਿਹਾ। ਤਾਂ ਸਟੂਡੈਂਟਸ ਇਹ ਦੇਖੋ ਕਿ ਆਪਾਂ ਹੁਣ ਕੀ ਕਰਨਾ ਹੈ, ਆਪਾਂ ਇਹਦੇ ਚੋਂ ਪਹਿਲਾਂ ਮਾਈਨਸ ਵਾਲੇ ਘਟਾ ਕਰਨੇ ਆ, ਠੀਕ ਹੈ ਜੀ। ਇੱਥੇ ਆਪਣੇ ਕੋਲ ਟਵੰਟੀ ਆ ਜਾਏਗਾ ਤੇ ਟਵੰਟੀ ਦੇ ਵਿੱਚੋਂ ਆਪਾਂ ਸਿਕਸ ਮਾਈਨਸ ਕਰਾਂਗੇ ਤਾਂ ਆਪਣੇ ਕੋਲ ਫੋਰਟੀਨ ਆ ਜਾਏਗਾ। ਤਾਂ ਆਪਣਾ ਆਨਸਰ ਇੱਥੇ ਆਏਗਾ ਜੀ ਟੀ। ਕੀ ਆਏਗਾ ਜੀ ਆਨਸਰ ਆਪਣਾ ਇੱਥੇ ਆਏਗਾ ਟੀ, ਠੀਕ ਹੈ ਜੀ। So answer is T, yes. Next students eight question ਦਾ ਆਪਣੇ ਕੋਲ ਹੈਗਾ ਜੀ ਐਲ, ਐਲ ਮਤਲਬ ਬਾਰਾਂ ਆਨਸਰ, ਠੀਕ ਹੈ ਜੀ, ਬਾਰਾਂ, ਚੌਦਾਂ ਤੇ ਸਤਾਰਾਂ ਆਪਣੇ ਕੋਲ ਆਏ, ਅਠਾਰਾਂ ਆਏਗਾ ਜੀ ਅੱਗੇ ਆਪਣੇ ਕੋਲ ਆਰ ਮਤਲਬ ਅਠਾਰਾਂ, and twenty six, ਠੀਕ ਹੈ ਜੀ। ਜ਼ੈਡ ਮਤਲਬ ਛੱਬੀ। ਇੱਥੇ ਜੀ ਆਪਣੇ ਕੋਲ ਦੋ ਆਪਾਂ ਪਲੱਸ ਕਰ ਰਹੇ ਹਾਂ, ਇੱਥੇ ਆਪਾਂ ਚਾਰ ਪਲੱਸ ਕਰ ਰਹੇ ਹਾਂ ਜੀ, ਠੀਕ ਹੈ ਜੀ। ਆਪਾਂ ਨੂੰ ਦੇਖ ਕੇ ਪਤਾ ਲੱਗ ਰਿਹਾ, ਇੱਥੇ ਆਪਾਂ ਅੱਠ ਪਲੱਸ ਕਰ ਰਹੇ ਹਾਂ, ਅੱਠ ਡਬਲ ਹੋ ਰਿਹਾ ਜੀ, ਇਹ ਡਬਲ ਹੋ ਰਿਹਾ, ਅੱਠ ਪਲੱਸ ਕਰ ਰਹੇ ਹਾਂ। ਤੇ ਨੈਕਸਟ ਆਪਾਂ ਸੋਲਾਂ ਪਲੱਸ ਕਰਾਂਗੇ, ਤਾਂ ਸੋਲਾਂ ਪਲੱਸ ਕਰਾਂਗੇ ਤਾਂ ਆਪਣੇ ਕੋਲ ਸੋਲਾਂ ਦਾ ਜੋ ਆਨਸਰ ਆਏਗਾ ਜੀ, ਉਹ ਆਪਣੇ ਕੋਲ ਆਏਗਾ ਪੀ। ਸੋਲਾਂ ਆਪਣਾ ਜਿਹੜਾ ਉਹ ਪੀ ਤੇ ਆਉਂਦਾ ਹੈ, ਠੀਕ ਹੈ ਜੀ। ਨੈਕਸਟ ਹੈ ਜੀ ਆਪਣੇ ਕੋਲ ਬੀ, ਇਹ ਹੈਗਾ ਜੀ ਨੌਂ ਵਾਲਾ। ਇਹਦੇ 'ਚ ਹੈ ਜੀ ਬੀ, ਬੀ ਹੈਗਾ ਜੀ ਨੰਬਰ ਦੋ ਤੇ, ਪਲੱਸ ਉਹ 'ਚ ਚਾਰ ਹੈ, ਤੇ ਇੱਥੇ ਆਪਾਂ ਨੂੰ ਪਤਾ ਲੱਗ ਰਿਹਾ ਕਿ ਇੱਥੇ ਵਿੱਚ ਦੋ ਪਲੱਸ ਹੋ ਰਹੇ ਹੈ, ਸੌਰੀ, ਦੋ ਮਾਈਨਸ ਹੋ ਰਹੇ ਜੀ, ਨਹੀਂ, ਦੋ ਪਲੱਸ ਹੋ ਰਹੇ, ਹਾਂਜੀ। ਨੈਕਸਟ ਹੈ ਜੀ ਆਪਣੇ ਕੋਲ ਛੇ, ਠੀਕ ਹੈ ਜੀ। ਇੱਥੇ ਫੇਰ ਦੋ ਪਲੱਸ ਹੋ ਰਹੇ ਹੈ। ਨੈਕਸਟ ਆਪਣੇ ਕੋਲ ਹੈ ਜੀ ਨੌਂ, ਇੱਥੇ ਥੋੜ੍ਹਾ ਜਿਹਾ ਹੋ ਰਿਹਾ ਸਿਸਟਮ ਹੁਣ ਗੜਬੜ ਹੋਏਗਾ। ਇੱਥੇ ਆਪਣੇ ਕੋਲ ਬਾਰਾਂ ਆ ਗਿਆ ਜੀ, ਇੱਥੇ ਆਪਣੇ ਕੋਲ ਹੈ ਜੀ ਇਹਦਾ ਸੋਲਾਂ, ਤੇ ਨੈਕਸਟ ਆਪਾਂ ਪਤਾ ਕਰਨਾ ਹੈ ਜੀ ਕੀ ਹੈ। ਤਾਂ ਸਟੂਡੈਂਟ, ਇੱਥੇ ਆਪਣੇ ਕੋਲ ਹੋ ਰਿਹਾ ਤਿੰਨ ਪਲੱਸ, ਇੱਥੇ ਵੀ ਤਿੰਨ ਪਲੱਸ ਹੋ ਰਿਹਾ, ਤੇ ਓਬਵੀਅਸਲੀ ਅੱਗੇ ਆਪਣੇ ਕੋਲ ਚਾਰ ਪਲੱਸ ਹੋਣਗੇ ਤੇ ਇੱਥੇ ਵੀ ਆਪਣੇ ਕੋਲ ਚਾਰ ਪਲੱਸ ਹੋਣਗੇ, ਠੀਕ ਹੈ ਜੀ। ਤਾਂ ਸਟੂਡੈਂਟਸ, ਜੇ ਆਪਾਂ ਸੋਲਾਂ ਦੇ ਵਿੱਚ ਚਾਰ ਪਲੱਸ ਕਰਾਂਗੇ, ਸੋਲਾਂ ਦੇ ਵਿੱਚ ਚਾਰ ਪਲੱਸ ਕਰਾਂਗੇ, ਤਾਂ ਆਪਣੇ ਕੋਲ ਆਏਗਾ ਜੀ ਆਨਸਰ ਵੀਹ। ਤੋ students, this is the our answer, ਠੀਕ ਹੈ ਜੀ। Thank you so much, students. ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and comment ਜ਼ਰੂਰ ਕਰਿਓ। Thank you so much.